ਸੁਰਜੀਤ ਸਿੰਘ।
ਤੁਸੀਂ ਕਦੋਂ ਤੋਂ ਇਹ ਕੰਮ ਕਰਦੇ ਆ ਰਹੇ ਸੀ? ਹੁਣ ਤੱਕ ਕਿੰਨੇ ਕੁ ਕਰਦੇ?
2 ਕੁ ਮਹੀਨੇ ਹੋ ਗਏ ਸਰ।
ਹੈਂ?
2 ਕੁ ਮਹੀਨੇ ਹੋ ਗਏ।
ਅੱਛਾ, ਕਿੰਨੇ ਪੈਸੇ ਲੈਂਦੇ ਇੱਕ ਕਾਰਡ ਤਿਆਰ ਕਰਨ ਦਾ? ਕੀ ਕੀ ਕਰਦੇ ਸੀ ਉਹਦੇ ਚ?
ਕਾਰਡ ਨਹੀਂ ਸਰ ਤਿਆਰ ਕਰੇ। ਇਹ ਭੇਜਦੇ ਤੇ ਗਾਹਾਂ ਭੇਜ ਦਿੰਦੇ ਸੀ।
ਅੱਛਾ, ਕੀ?
ਕਾਰਡ ਜੀ।
ਅੱਛਾ।
ਹਾਂਜੀ।
ਨਹੀਂ, ਤੁਸੀਂ ਉਹਨੂੰ ਐਡਿਟ ਵੀ ਕਰਦੇ ਸੀ?
ਨਹੀਂ, ਮੈਂ ਨਹੀਂ ਕਰਦਾ ਜੀ।
ਅੱਛਾ।
ਅੱਗੇ ਬੰਦਾ ਕਰਦਾ ਸੀ।
ਉਹ ਕੌਣ ਸੀ?
ਉਹ ਮੋਗੇ ਦਾ ਜੀ।
ਅੱਛਾ, ਕਿੰਨੇ ਪੈਸੇ ਲੈਂਦੇ ਤੁਸੀਂ ਇਹ ਸਾਰਾ ਕੁਝ ਕਰਨ ਦੇ?
1000 ਕੁ ਰੁਪਈਏ ਲੈਂਦੇ ਜੀ।
1000 ਰੁਪਏ ਇੱਕ ਕੇਸ ਦਾ?
ਹਾਂਜੀ।
ਅੱਛਾ, ਹੁਣ ਤੱਕ ਕਿੰਨੇ ਕੁ ਕਰਤੇ?
10-12 ਕਰੇ।
ਹੂੰ?
10-12 ਕੁ ਜੀ।
ਅੱਛਾ, ਹੁਣ ਹੈ ਕੋਈ ਪਛਤਾਵਾ ਵੀ ਕਿ ਗਲਤ ਕੰਮ ਕੀਤਾ? ਤੁਹਾਨੂੰ ਪਤਾ ਸੀ ਜਦੋਂ ਕਰਦੇ ਹੋ ਵੀ ਗਲਤ ਕੰਮ ਹੋ ਰਿਹਾ ਹੈ?
ਹਾਂਜੀ, ਹਾਂਜੀ। ਹਾਂਜੀ, ਪਛਤਾਵਾ।
ਫਿਰ ਵੀ ਤੁਸੀਂ ਕਰਦੇ ਰਹੇ ਜੇ ਪਤਾ ਸੀ?
ਬਸ ਇਹਨਾਂ ਦੇ ਉਹ ਆ ਗਏ ਜੀ।
ਹੈਂ?
ਇਹਨਾਂ ਨੇ ਲਾਲਚ ਚ ਆ ਗਏ ਜੀ।
ਲਾਲਚ 'ਚ ਆ ਕੇ ਕੰਮ ਕੀਤਾ?
ਇਹਨਾਂ ਨੇ ਕਰਾ ਲਿਆ ਜੀ।
ਵੀ ਤੁਸੀਂ ਤਾਂ ਲਾਲਚ 'ਚ ਆ ਕੇ ਕੰਮ ਕੀਤਾ।
ਨਹੀਂ, ਇਹਨਾਂ ਨੇ ਸਰ ਕਰਾ ਲਿਆ, ਉਹ ਗਾਹਾਂ ਤੋਂ ਵੀ ਭੇਜ ਦਿਓ ਉਹਨੂੰ ਜੀ, ਮੈਂ ਉਹਨੂੰ ਭੇਜ ਤੇ।
ਇਹਨਾਂ ਨੇ ਤਾਂ ਕਰਾ ਲਿਆ, ਲਾਲਚ ਤਾਂ ਤੁਸੀਂ ਵੀ ਆਏ ਨਾ, ਪੈਸੇ ਤੁਸੀਂ ਲੈਂਦੇ ਸੀ ਨਾ, ਵੀ ਲਾਲਚ 'ਚ ਆ ਕੇ ਕੰਮ ਕੀਤਾ।
ਹਾਂਜੀ। ਹਾਂਜੀ।
ਤੁਹਾਡੇ ਕੋਲ ਕੋਈ ਮੋਹਰਾਂ ਵੀ ਫੜੀਆਂ ਗਈਆਂ ਸੀ ਜਾਲੀ ਖੰਨੇ?
ਹਾਂਜੀ।
ਉਹ ਕਿਹਦੀ ਕਿਹਦੇ ਮੋਹਰਾਂ ਸੀਗੀਆਂ?
ਇੱਕੇ ਦੀ ਸਰ।
ਕਿਹਦੀ?
ਉਹ ਸਰ FRI 'ਚ ਦਰਜ ਹੈ ਜੀ।
ਨਹੀਂ, ਕਿਹਦੀ ਮੋਹਰ ਸੀ, ਤੁਹਾਨੂੰ ਪਤਾ ਨਹੀਂ?
ਨਹੀਂ ਜੀ, FRI 'ਚ।
ਉਹ ਕਿੱਥੋਂ ਤਿਆਰ ਕਰਾਈ ਸੀ ਤੁਸੀਂ?
ਉਹ ਉੱਥੋਂ ਹੀ, ਮੋਗੇ ਤੋਂ ਹੀ ਹੋਈ ਸੀ।
ਇਹ ਸਾਰਾ ਕੰਮ ਮੋਗੇ ਤੋਂ ਹੋ ਕੇ ਆਂਦਾ
ਹਾਂਜੀ।
ਵਾਰਦਾਤਾਂ ਨੂੰ ਅੰਜਾਮ ਦਿੰਦੇ।
ਇਹ ਜੀ ਮਾਣਯੋਗ ਸੀਐਮ ਸਾਹਿਬ ਤੇ ਮਾਣਯੋਗ ਡੀਜੀਪੀ ਸਾਹਿਬ ਦੀ ਦਿਸ਼ਾ ਨਿਰਦੇਸ਼ ਹੇਠ ਜਿਹੜਾ ਆਪਾਂ ਯੁੱਧ ਨਸ਼ਿਆਂ ਵਿਰੁੱਧ ਚਲਾਇਆ, ਉਹਦੇ ਵਿੱਚ ਸੰਗਰੂਰ ਪੁਲਿਸ ਜਿਹੜੀ ਮੋਹਰੀ ਬਣੀ ਸੀ। ਆਪਾਂ ਪਹਿਲਾਂ ਵੀ ਇੱਕ ਰੈਕੇਟ ਪਰਦਾਫਾਸ਼ ਕੀਤਾ ਸੀ, ਜਿਹਦੇ ਵਿੱਚ ਜ਼ਮਾਨਤੀ ਜਿਹੜੇ ਜਾਅਲੀ ਜ਼ਮਾਨਤੀ ਖੜ੍ਹੇ ਕਰਾ ਕੇ ਜਿਹੜੇ ਨਸ਼ਿਆਂ 'ਚ ਆਪਾਂ ਬੰਦੇ ਅੰਦਰ ਕਰਦੇ, ਉਹਨਾਂ ਦੀ ਬੇਲਾਂ ਕਰਾ ਦਿੰਦੇ ਸੀ। ਇੱਦਾਂ ਦਾ ਇੱਕ ਹੋਰ ਗਰੋਹ ਸਾਡੇ ਕਾਬੂ ਆਇਆ। ਇਹ ਐਸਐਸਪੀ ਸੰਗਰੂਰ ਸਰਦਾਰ ਸਰਤਾਜ ਸਿੰਘ ਚਾਹਲ ਸਾਹਿਬ ਦੇ ਦਿਸ਼ਾ ਨਿਰਦੇਸ਼ ਹੇਠ ਸਾਡੇ ਡੀਐਸਪੀ ਸੁਖਦੇਵ ਜੀ ਤੇ ਸਾਡੇ ਐਸਐਚਓ ਸਿਟੀ 1 ਅਵਤਾਰ ਜੀ, ਇਹਨਾਂ ਨੇ ਬਹੁਤ ਵਧੀਆ ਕੰਮ ਕੀਤਾ ਹੈ। ਇਹਦੇ ਵਿੱਚ ਜੀ ਇਹਨਾਂ ਦਾ ਜਦੋਂ ਇਹਨਾਂ ਨੂੰ ਇਤਲਾਹ ਮਿਲੀ ਵੀ ਇਹ ਰਾਜਵੀਰ ਸਿੰਘ, ਹਰਦੀਪ ਸਿੰਘ ਤੇ ਸੁਖਵਿੰਦਰ ਸਿੰਘ ਇੱਦਾਂ ਦਾ ਇੱਕ ਗਿਰੋਹ ਚਲਾ ਰਹੇ ਹੈ, ਜਿਹਦੇ ਵਿੱਚ ਇਹ ਜਾਅਲੀ ਜ਼ਮਾਨਤੀ, ਉਹਨਾਂ ਦੇ ਆਧਾਰ ਕਾਰਡ ਫੋਰਜ ਕਰਕੇ, ਉਹਨਾਂ ਨੂੰ ਜਾਅਲੀ ਬੰਦੇ ਖੜ੍ਹੇ ਕਰਕੇ, ਪ੍ਰਾਪਰਟੀ ਦੀ ਤਸਦੀਕ ਕਰਾ ਕੇ ਅੱਗੇ ਜ਼ਮਾਨਤਾਂ ਕਰਾ ਰਹੇ। ਇਹਨਾਂ ਨੇ ਬਣਦੀ ਕਾਰਵਾਈ ਅਮਲ 'ਚ ਲਿਆਂਦੇ ਮੁਕੱਦਮਾ ਨੰਬਰ 112 ਅੰਡਰ ਧਾਰਾ 318 4, 338, 336 3, 340 2, 319 2, 61 2 BNS ਥਾਣਾ ਸਿਟੀ 1 ਵਿੱਚ ਰਜਿਸਟਰ ਕੀਤਾ ਗਿਆ। ਜਦੋਂ ਇਹਨਾਂ ਨੇ ਅੱਗੇ ਤਫਤੀਸ਼ ਵਧਾਈ ਤੇ ਇਹਨਾਂ ਨੂੰ ਪਤਾ ਲੱਗਾ ਵੀ ਇਸ ਗਰੋਹ ਦੇ ਇਕੱਲੇ ਇਹੀ ਮੈਂਬਰ ਨਹੀਂ, ਇਹਦੇ ਵਿੱਚ 6 ਹੋਰ ਮੈਂਬਰ ਹੈ। ਉਹਨਾਂ 6 ਮੈਂਬਰਾਂ ਨੂੰ ਕਿਸੇ ਨੂੰ ਖੰਨੇ ਤੋਂ ਅਰੈਸਟ ਕੀਤਾ, ਕਈ ਮੈਂਬਰ ਇਹਨਾਂ ਦੇ ਆਲਰੇਡੀ ਜੇਲ੍ਹ 'ਚ ਸੀ, ਉਹਨਾਂ ਨੂੰ ਪ੍ਰੋਡਕਸ਼ਨ ਵਾਰੰਟ ਤੇ ਲੈ ਕੇ ਆਏ ਆ। ਤੇ ਕਰਦੇ ਕਰਦੇ ਕੜੀ ਅੱਗੇ ਤੋਂ ਅੱਗੇ ਜੁੜਦੀ ਹੋਈ ਇਹਨਾਂ ਨੇ ਕੁੱਲ ਇਹਦੇ ਵਿੱਚ ਜੀ 8 ਬੰਦੇ ਅਰੈਸਟ ਕੀਤੇ ਆ, ਇੱਕ ਅਰੈਸਟ ਕਰਨਾ ਜੀ ਬਾਕੀ ਹੈ।
ਇਹਨਾਂ ਤੋਂ ਬਰਾਮਦਗੀ ਜੀ ਜਿਹੜਾ ਮਟੀਰੀਅਲ ਨਾਲ ਇਹ ਫੋਰਜ ਕਰਦੇ ਸੀਗੇ ਆਧਾਰ ਕਾਰਡ, ਜਿਵੇਂ ਕਿ CPU, LCD, mouse, printer, ਇਹਨਾਂ ਤੋਂ ਵੱਖ-ਵੱਖ ਉਹ ਰਿਕਵਰੀਆਂ ਹੋਈਆਂ। ਇਹਨਾਂ ਤੋਂ ਮੋਬਾਈਲ ਫੋਨ ਵੀ ਇਹਨਾਂ ਦੇ ਬਰਾਮਦ ਕੀਤੇ ਗਏ ਆ। ਬਾਕੀ ਜੀ ਇਹਨਾਂ ਦੀ ਪੁੱਛਗਿੱਛ ਜਾਰੀ ਆ, ਆਪਾਂ ਰਿਮਾਂਡ ਲਿਆ ਤੇ ਫਰਦਰ ਜਿਹਨਾਂ ਜਿਹਨਾਂ ਦਾ ਵੀ ਰੋਲ ਆਏਗਾ ਇਹਦੇ ਵਿੱਚ, ਜੋ ਜੋ ਇਨਵੋਲਵਡ ਹੈ ਇਹਨਾਂ ਦੀ ਜਾਲੀ ਦਸਤਾਵੇਜ਼ ਬਣਾਉਣ 'ਚ, ਉਹਨਾਂ ਨੂੰ ਆਪਾਂ ਜੀ ਫਰਦਰ ਨੋਮੀਨੇਟ ਕਰਕੇ ਇਹਦੀ ਅਗੇਰੀ ਕਾਰਵਾਈ ਜਿਹੜੀ ਉਹ ਕੀਤੀ ਜਾਏਗੀ।
ਇਹ ਹੁਣ ਤੱਕ ਕਿੱਥੇ ਕਿੱਥੇ ਜ਼ਮਾਨਤਾਂ ਦੇ ਚੁੱਕੇ ਨੇ? ਕੀ ਇਕੱਲੇ ਸੰਗਰੂਰ 'ਚ ਹੀ ਦਿੱਤੀਆਂ ਨੇ ਜਾਂ ਸੰਗਰੂਰ ਤੋਂ ਬਾਹਰ ਵੀ?
ਇਹ ਜੀ ਸੰਗਰੂਰ ਜ਼ਿਲ੍ਹੇ 'ਚ ਤਾਂ ਇਹਨਾਂ ਨੇ ਦਿੱਤੀਆਂ ਹੀ ਹੈ, ਇਸ ਤੋਂ ਇਲਾਵਾ ਜਿਹੜੇ ਨਾਲ ਦੇ ਜ਼ਿਲ੍ਹੇ ਆ, ਪਟਿਆਲਾ, ਮੋਹਾਲੀ, ਰਾਜਪੁਰਾ, ਅੱਛਾ ਫਿਰ ਇਹਨਾਂ ਨੇ ਬਰਨਾਲੇ ਸਾਈਡ, ਖੰਨੇ ਸਾਈਡ, ਹਰ ਕਿਤੇ ਜ਼ਮਾਨਤਾਂ ਦਿੱਤੀਆਂ ਤੇ ਇਹ ਬੇਸਿਕਲੀ ਬਹੁਤ ਵੱਡਾ ਗਰੋਹ ਹੈ ਜੋ ਪੂਰੇ ਪੈਨ ਪੰਜਾਬ ਲੈਵਲ 'ਤੇ ਆਪਰੇਟ ਕਰ ਰਿਹਾ ਤੇ ਇਸ ਲਈ ਇਹਨਾਂ ਦਾ ਫੜਿਆ ਜਾਣਾ ਇੱਕ ਵੱਡੀ ਉਪਲਬਧੀ ਹੈ ਜੀ।
ਇਹ ਕਿਸ ਤਰ੍ਹਾਂ ਨੈਟਵਰਕ ਬਣਾਉਂਦੇ ਸੀ ਜੀ?
ਹੁਣ ਤੱਕ ਜੀ ਇੱਕ ਡਿਊਰਿੰਗ ਸਾਡੀ ਇਨਵੈਸਟੀਗੇਸ਼ਨ ਇਹਨਾਂ ਨੇ 40 ਕੁ ਜ਼ਮਾਨਤਾਂ ਸਾਨੂੰ ਮੰਨੀਆਂ ਵੀ ਆਪਾਂ 40 ਦੇ ਚੁੱਕੇ ਹਾਂ। ਬਾਕੀ ਇੰਨੀਆਂ ਕੁ ਜ਼ਮਾਨਤਾਂ ਕਰਾ ਚੁੱਕੇ ਵੀ ਇਹਨਾਂ ਨੂੰ ਆਪ ਵੀ ਨਹੀਂ ਯਾਦ। ਇਹ ਫਰਦਰ ਜਦੋਂ ਆਪਾਂ ਰਿਕਾਰਡ ਦੀ ਘੋਖ ਕਰਾਂਗੇ ਵੀ ਇੱਦਾਂ ਦੀ ਫੋਟੋਆਂ ਦੇ ਕਿਹੜੇ ਕਿਹੜੇ ਬੰਦੇ ਖੜ੍ਹੇ ਹੋਏ ਆ, ਤੇ ਤਦ ਸਾਨੂੰ ਇਹਦੇ ਬਾਰੇ ਹੋਰ ਕਲੈਰਿਟੀ ਹੋਏਗੀ।
ਇਹ ਕਿੰਨਾ ਚਾਰਜ ਕਿੰਨਾ ਕਰਦੇ ਸੀ ਇੱਕ ਜ਼ਮਾਨਤ ਦਾ?
ਇਹ ਜੀ ਹਰ ਇੱਕ ਜ਼ਮਾਨਤ ਦਾ 30 ਤੋਂ 50 ਹਜ਼ਾਰ ਦੇ ਵਿੱਚ ਇਹ ਚਾਰਜ ਕਰਦੇ ਸੀ, ਜਿਹੜੇ ਦੋਸ਼ੀਆਂ ਨੂੰ ਉਹਨਾਂ ਦੇ ਪਾਰਟੀਆਂ ਹੁੰਦੀਆਂ ਸੀ।
ਇਹ ਨੈਟਵਰਕ ਕਿੱਦਾਂ ਬਣਾਉਂਦੇ ਸੀ? ਕਿਉਂਕਿ ਜਿਸ ਤਰ੍ਹਾਂ ਤੁਸੀਂ ਦੱਸਿਆ ਪਟਿਆਲੇ ਵੀ ਦਿੱਤੀਆਂ ਨੇ ਜਾਂ ਹੋਰ ਜ਼ਿਲ੍ਹਿਆਂ 'ਚ ਵੀ ਦਿੱਤੀਆਂ ਨੇ, ਇਹ ਕਿਸ ਤਰ੍ਹਾਂ ਇੱਕ ਉੱਥੇ ਸੰਪਰਕ 'ਚ ਆਉਂਦੇ ਸੀ?
ਇਹ ਜੀ ਪ੍ਰਾਈਮਾ ਫੇਸੀ ਇਹ ਇੱਦਾਂ ਕਰਦੇ ਸੀ ਵੀ ਪਹਿਲਾਂ ਤਾਂ ਜਾਲੀ ਦਸਤਾਵੇਜ਼ ਤਿਆਰ ਕਰਦੇ ਸੀ। ਉਹਨਾਂ ਦਾ ਇਹਨਾਂ ਦਾ ਨੈਟਵਰਕ ਸੀ ਕਿ ਇਹਨਾਂ ਨੇ ਬੰਦਾ ਰੱਖਿਆ ਹੋਇਆ ਸੀ ਜਿਹੜਾ ਇਹਨਾਂ ਦੇ ਆਧਾਰ ਪ੍ਰਿੰਟ ਕਰਦਾ ਸੀ, ਜੋ ਖੰਨੇ ਦਾ ਬੰਦਾ। ਤੇ ਇੱਕ ਤਾਂ ਫੋਰਜ ਕਰਦੇ ਸੀ, ਇੱਕ ਇਹਨਾਂ ਦੀ ਉਹ ਟੀਮ ਸੀ, ਇੱਕ ਇਹਨਾਂ ਦੀ ਟੀਮ ਉਹ ਸੀ ਜਿਹੜੇ ਕਿ ਲਾਇਜ਼ਨ ਕਰਦੇ ਸੀ ਵਕੀਲਾਂ ਨਾਲ। ਹੁਣ ਉਹ ਉਹਨਾਂ ਦੇ ਮੁਨਸ਼ੀਆਂ ਤੱਕ ਲਾਇਜ਼ਨ ਹੈ ਜਾਂ ਕਿਸੇ ਹੋਰ ਤੱਕ ਲਾਇਜ਼ਨ ਹੈ, ਉਹਦੀ ਆਪਾਂ ਤਫਤੀਸ਼ ਅੱਗੇ ਕਰ ਰਹੇ ਹਾਂ ਵੀ ਜੇ ਮੁਨਸ਼ੀਆਂ ਨਾਲ ਇਹਨਾਂ ਦੀ ਸਾਂਠ ਗਾਂਠ ਹੈ ਤੇ ਉਹਦੇ ਥਰੂ ਹੀ ਇਹ ਅੱਗੇ ਆਪਣਾ ਚੈਨਲ ਚਲਾਉਂਦੇ ਸੀ। ਉਹ ਆਪਾਂ ਇਨਵੈਸਟੀਗੇਸ਼ਨ 'ਚ ਲਿਆ ਕੇ ਜਿਹੜਾ ਵੀ ਰੋਲ ਕਲੀਅਰ ਸਾਨੂੰ ਆਇਆ, ਆਪਾਂ ਜ਼ਰੂਰ ਨੋਮੀਨੇਟ ਕਰਾਂਗੇ ਜੀ।
ਇਹ ਪਤਾ ਕਿਸ ਤਰ੍ਹਾਂ ਲੱਗਿਆ ਜੀ ਕਿ ਇਸ ਤਰ੍ਹਾਂ ਜਾਲੀ ਜ਼ਮਾਨਤ ਹੈ? ਕੋਈ ਸ਼ਿਕਾਇਤ ਆਈ ਸੀ ਜਾਂ ਕੋਈ ਜਾਲੀ ਡਾਕੂਮੈਂਟ ਹੱਥ ਲੱਗਿਆ?
ਇਹ ਜੀ ਸਾਡੇ SHO ਸਾਹਿਬ ਦੀ ਕਾਰਗੁਜ਼ਾਰੀ ਹੈ ਜੀ, ਇਹਨਾਂ ਨੂੰ ਇਤਲਾਹ ਮਿਲੀ ਸੀ ਤੇ ਇਹਨਾਂ ਨੇ ਉੱਤੇ ਬਣਦੀ ਕਾਰਵਾਈ ਕੀਤੀ ਸੀ।
ਕਿੰਨੇ ਨੰਬਰਦਾਰ ਕਿੰਨੇ ਮੈਂਬਰ ਇਹਦੇ ਵਿੱਚ?
ਇਹਦੇ ਵਿੱਚ ਜੀ ਇੱਕ ਨੰਬਰਦਾਰ ਹੈ,
ਕਾਂਜਲੀ ਪਿੰਡ ਦਾ।
ਕਾਂਜਲੀ ਪਿੰਡ ਦਾ ਸੀ, ਇਹੀ ਹੈ ਗੁਰਦੀਪ ਸਿੰਘ ਉਰਫ ਨੰਬਰਦਾਰ, ਵਾਸੀ ਕਾਂਜਲਾ।
ਨਹੀਂ, ਉਰਫ ਨੰਬਰਦਾਰ, ਉਰਫ ਨੰਬਰਦਾਰ ਕਿਉਂ ਲਿਖਿਆ ਜੀ, ਜੇ ਨੰਬਰਦਾਰ ਹੈ?
ਹਾਂਜੀ।
ਜੇ ਨੰਬਰਦਾਰ ਹੀ ਹੈ ਤਾਂ ਉਰਫ।